ਕੀ ਨਾਂ ਭਾਜੀ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਐਕਸ ਸਰਪੰਚ ਪਵੇ ਤੋਂ।
ਓਕੇ ਸਰ। ਸਰ ਸੁਖਵਿੰਦਰ ਜੀ, ਤੁਸੀਂ ਬਲਾਕ ਸੰਮਤੀ ਦੀਆਂ ਵੋਟਾਂ ਹੁਣ ਹਾਸਲ ਕੀਤੀਆਂ ਨੇ, ਠੀਕ ਆ ਸਰ, ਇਹਦੇ ਬਾਰੇ ਮਾੜਾ ਜਿਹਾ ਸਾਨੂੰ ਚਾਨਣ ਪਾਓਗੇ?
ਹਾਂਜੀ,
ਕਿੰਨੀ ਲੀਡ ਲੈ ਕੇ ਗਏ ਹੋ ਔਰ ਤੁਹਾਡੇ ਨਾਲ ਜਿਹੜੀ ਜਿੱਤ ਹਾਸਲ ਕੀਤੀ, ਕਿੰਨਾ ਕਿੰਨਾ ਦੇ ਨਾਲ, ਕਿਹੜੇ ਕਿਹੜੇ ਪਿੰਡਾਂ ਦੇ ਨਾਲ ਕੰਧਾ ਨਾਲ ਕੰਧਾ ਜੋੜ ਕੇ ਤੁਹਾਡੇ ਨਾਲ ਚੱਲੇ ਸਰ?
ਇਹ ਮੇਰਾ ਜ਼ੋਨ ਹੈਗਾ ਜੀ ਉੱਚੀ ਮੰਗਲੀ, ਹਲਕਾ ਸਾਹਨੇਵਾਲ ਤੋਂ।
ਠੀਕ ਹੈ ਸਰ। ਠੀਕ ਹੈ ਜੀ।
ਠੀਕ ਹੈ ਜੀ, ਬਿਆਲੀ ਵੋਟਾਂ ਦੀ ਲੀਡ ਨਾਲ ਪ੍ਰਮਾਤਮਾ ਨੇ ਜਿੱਤ ਬਖਸ਼ੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਤੇ ਇਹਦੇ ਵਿੱਚ ਸਰਦਾਰ ਪਲਵਿੰਦਰ ਸਿੰਘ ਪਿੰਦੀ, ਸਾਬਕਾ ਸਰਪੰਚ ਯੂ ਐਸ ਏ, ਸਾਡੇ ਗੁਰਮੀਤ ਸਿੰਘ ਮੀਤਾ ਪੰਚ, ਬਲਵਿੰਦਰ ਸਿੰਘ ਗਿੱਲ, ਠੀਕ ਹੈ ਜੀ, ਤੁਲਸੀ ਸਿੰਘ ਗਿੱਲ, ਬਲਰਾਜ ਸਿੰਘ ਸਿੱਧੂ ਸਰਪੰਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਹੈ, ਠੀਕ ਹੈ,
ਬੀਬੀ ਦਲਜੀਤ ਕੌਰ ਇਸਤਰੀ ਅਕਾਲੀ ਦਲ ਤੋਂ ਜ਼ਿਲ੍ਹਾ ਪ੍ਰਧਾਨ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨੀਚੀ ਮੰਗ ਮੰਗਲੀ ਤੋਂ ਸੁਖਵਿੰ ਸਰਪੰਚ ਸੁਖਵਿੰਦਰ ਸਿੰਘ ਸਾਬਕਾ ਸਰਪੰਚ ਨੇ, ਉਹਨਾਂ ਨੇ ਬਹੁਤ ਸਾਥ ਦਿੱਤਾ।
ਠੀਕ ਹੈ।
ਅਤੇ ਆਪਣੇ ਸਤਜੀਤ ਵੀਰ ਨੇ ਉੱਚੀ ਮੰਗਲੀ ਤੋਂ, ਉਹਨਾਂ ਨੇ ਬਹੁਤ ਸਾਥ ਦਿੱਤਾ। ਗੁਰਮੁਖ ਸਰਪੰਚ ਜੀ ਨੇ, ਉਹਨਾਂ ਨੇ ਬਹੁਤ ਸਾਥ ਦਿੱਤਾ। ਮੇਰੇ ਰਿਸ਼ਤੇਦਾਰ ਸੀ ਰਾਜਾ ਭਾਜੀ ਹੋਣੀ ਨੇ, ਉਹਨਾਂ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨੇ, ਉਹਨਾਂ ਨੇ ਜਾਣੀ ਕਿ ਤਹਿ ਦਿਲੋਂ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜੀ ਹੈ ਜੀ।
ਠੀਕ ਆ ਸਰ। ਅਤੇ ਆਪਾਂ ਸਰ ਕਿਹੜੀ ਪਾਰਟੀ ਵੱਲੋਂ ਆਪਣੇ ਜ- ਲੜੇ ਆ ਸਰ, ਆਪਣੀ ਚੋਣ ਕਿਹੜੀ ਪਾਰਟੀ ਵੱਲੋਂ?
ਮੇਰੀ ਚੋ ਮੈਂ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜਿਆ ਜੀ।
ਠੀਕ ਹੈ ਸਰ।
ਹਾਂਜੀ,
ਅਤੇ ਹੁਣ ਆ ਆਉਣ ਵਾਲੇ ਕੰਮਾਂ ਬਾਰੇ ਜੋ ਤੁਸੀਂ ਕੰਮ ਹੁਣ ਕਰਾਉਣੇ ਸਰ, ਕਿ ਕੀ ਕੀ ਕੰਮ ਤੁਹਾਡੇ ਬਕਾਇਆ ਹੈਗੇ ਆ, ਅਤੇ ਉਹਦੇ ਬਾਰੇ ਸਰ ਚਾਨਣ ਪਾਓ ਸਰ।
ਪਵਾ ਦੇ ਵਿੱਚ ਪੰਚਾਇਤ ਆਪਣੀ ਹੈ, ਚਲੋ ਖਾਕੜ ਦੇ ਵਿੱਚ ਵੀ ਆਪਣੇ ਸੱਜਣ ਮਿੱਤਰ ਨੇ, ਵੋਟਾਂ ਤੋਂ ਬਾਅਦ ਤਾਂ ਸਾਰਿਆਂ ਨੂੰ ਇੱਕ ਹੋ ਜਾਣਾ ਚਾਹੀਦਾ।
ਠੀਕ ਹੈ ਸਰ। ਠੀਕ ਹੈ ਸਰ।
ਅਸੀਂ ਦੋਨੇ, ਸਾਡਾ ਚਲੋ ਇੱਕੇ ਪਿੰਡ ਆ ਪਵਾ ਖਾਕੜ, ਪੰਚਾਇਤਾਂ ਦੋਨੇ, ਅਸੀਂ ਰਲ ਮਿਲ ਕੇ ਹੰਬਲਾ ਮਾਰਾਂਗੇ, ਕਿਉਂਕਿ ਜਿਹੜਾ ਇਹਦਾ ਸਾਲਾਨਾ ਬਜਟ ਆ ਨਾ ਜੀ ਬਲਾਕ ਸੰਮਤੀ ਦਾ ਅਤੇ ਜ਼ਿਲ੍ਹਾ ਪਰਿਸ਼ਦ ਦਾ, ਚਾਰ ਸੌ ਤੋਂ ਲੈ ਕੇ ਅੱਠ ਸੌ ਕਰੋੜ ਹੈ।
ਓਕੇ ਸਰ. ਠੀਕ ਹੈ ਜੀ।
ਅਤੇ ਅਸੀਂ ਕਿਵੇਂ ਨਾ ਕਿਵੇਂ ਕਰਕੇ ਚਾਰ ਪਿੰਡ ਦੇ ਜਿਹੜਾ ਉੱਚੀ ਮੰਗਲੀ ਦਾ ਜ਼ੋਨ ਹੈ, ਇਹਦੇ ਡਿਵੈਲਪਮੈਂਟ ਲਈ ਪੰਚਾਇਤਾਂ ਨਾਲ ਕੰਸਰਨ ਕਰਾਂਗੇ, ਕਿਹਨੂੰ ਕਿਹਦੇ ਕੰਮ ਲਈ ਗ੍ਰਾਂਟ ਚਾਹੀਦੀ ਆ, ਅਸੀਂ ਉਹ ਚੀਜ਼ ਪ੍ਰੋਵਾਈਡ ਕਰਵਾਵਾਂਗੇ।
ਠੀਕ ਹੈ ਸਰ, ਓਕੇ।